ਅੱਜ ਹਰਪ੍ਰੀਤ ਨੂੰ ਦੋ ਦੋ ਜ਼ਿੰਮੇਵਾਰੀਆਂ ਨਿਭਾਉਣੀਆਂ ਪੈ ਰਹੀਆਂ। ਉਧਰੋਂ ਜੀ ਆਇਆਂ ਨੂੰ ਵੀ ਕਹਿਣਾ ਪੈ ਰਿਹਾ ਦੀਪ, ਇਧਰੋਂ ਨਾਲ ਦੀ ਨਾਲ ਸਟੇਜ ਤੋਂ ਵੀ ਜੀ ਆਇਆਂ ਨੂੰ ਕਹਿਣਾ ਪੈ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਜ਼ਿੰਮੇਵਾਰੀ ਬਾਈ ਜੀ, ਹਨੇਰਾ ਹੋਈ ਜਾਂਦਾ ਹੈ। ਗੁਰਜੀਤ ਬਾਈ, ਡੈਨੀ ਜੀ, ਅਗਲਾ ਮੈਚ ਤੁੰਬੜ ਭੰਨ ਤੇ ਦਬੁਰਜੀ, ਦਬੁਰਜੀ ਤੇ ਤੁੰਬੜ ਭੰਨ ਦੀਆਂ ਟੀਮਾਂ ਦੇ ਦਰਮਿਆਨ। ਦੇਖੋ ਧੁੰਦ ਦਾ ਮੌਸਮ ਹੋ ਗਿਆ ਹੈ, ਆਸੇ-ਪਾਸੇ ਮੇਰਾ ਖਿਆਲ ਹੈ ਵੀ ਧੁੰਦ ਵੀ ਬਣ ਰਹੀ ਹੈ ਤੇ ਧੁੰਦ ਗਰਾਊਂਡ ਦੇ ਵਿੱਚ ਆਵੇ ਤੇ ਫਿਰ ਆਪਣਾ ਕੰਮ ਖਰਾਬ ਹੋਵੇ ਤੇ ਉਹ ਨਾਲ ਦਾ ਫਿਰ ਸਵਾਦ ਜਿਹਾ ਖਰਾਬ ਹੋ ਜੂ ਸਾਰਾ। ਹੱਥ ਬੰਨ੍ਹ ਕੇ ਬੇਨਤੀ ਹੈ।